ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਦੇ ਉੱਪਰ ਸਰਦਾਰ Malvinder Singh Maali ਸਾਹਿਬ ਜੁੜੇ ਨੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੰਨੂ ਸਾਹਿਬ।
ਜੀ ਮਾਲੀ ਸਾਹਿਬ, ਜੋ ਕੁਛ ਸਿਆਸਤ ਦੇ ਨਾਮ ਦੇ ਉੱਪਰ ਪੰਜਾਬ ਦੇ ਵਿੱਚ ਹੋ ਰਿਹਾ, ਕਿਉਂਕਿ ਤੁਸੀਂ ਵੀ ਲਗਾਤਾਰ ਗੱਲ ਕਰਦੇ ਹੋ ਕਿ ਸਿਆਸਤਦਾਨ ਅਸਲ ਮੁੱਦਿਆਂ ਤੋਂ ਭਟਕ ਭਟਕ ਚੁੱਕੇ ਨੇ। ਜਿਹੜੀਆਂ ਲੋਕਾਂ ਦੀਆਂ ਦਿੱਕਤਾਂ ਨੇ ਜਾਂ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ, ਛੋਟੀ ਸਮੱਸਿਆਵਾਂ, ਵੱਡੀ ਸਮੱਸਿਆਵਾਂ, ਜਾਂ ਹੁਣ ਕਿਸਾਨ ਅੰਦੋਲਨ ਦੇ ਵਿੱਚ ਲੋਕ ਬਾਰਡਰਾਂ ਤੇ ਬੈਠੇ ਨੇ, ਇਸ ਤਰ੍ਹਾਂ ਦੀਆਂ ਬਹੁਤ ਸਮੱਸਿਆਵਾਂ ਨੇ ਕਿ ਸਿਆਸਤਦਾਨਾਂ ਦਾ ਉਹਨਾਂ ਦੇ ਉੱਪਰ ਧਿਆਨ ਨਹੀਂ, ਸਿਆਸਤਦਾਨ ਨਿੱਜੀ ਰੰਜਿਸ਼ਾਂ ਦੇ ਉੱਪਰ ਆ ਗਏ। ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਦੇਖਿਆ, ਹੋਰ ਵੀ ਵਿਧਾਨ ਸਭਾ ਤੋਂ ਬਾਹਰ ਵੀ ਦੇਖਿਆ, ਅੰਦਰ ਬਾਹਰ ਸਭ ਕੁਛ ਚੱਲ ਰਿਹਾ। ਸੋ ਜਿਹੜੇ ਹੁਣ ਦਿਨ ਲੰਘ ਰਹੇ ਨੇ, ਆਹ ਕਿਵੇਂ ਵੇਖ ਰਹੇ ਹੋ ਉਹਨਾਂ ਨੂੰ ਸਾਰਿਆਂ ਨੂੰ ਜੀ?
ਪੰਨੂ ਸਾਹਿਬ, ਅਕਸਰ ਬਹੁਤ ਸਾਰੇ ਲੋਕ ਅੱਜ ਕੱਲ੍ਹ ਗੱਲ ਕਰਦੇ ਨੇ ਕਿ ਪੰਜਾਬ ਆ ਜਿਹੜਾ ਉਹ ਬੌਧਿਕ ਕੰਗਾਲੀ ਦੀ ਮਾਰ ਝੱਲ ਰਿਹਾ। ਇਹਦੇ ਵਿੱਚ ਸਿਆਸਤਦਾਨ ਵੀ ਆਉਂਦੇ ਨੇ, ਇਹਦੇ ਵਿੱਚ ਅਫਸਰਸ਼ਾਹ ਵੀ ਆਉਂਦੇ ਨੇ, ਇਹਦੇ ਵਿੱਚ ਪੱਤਰਕਾਰ ਵੀ ਆਉਂਦੇ ਨੇ, ਵਿਦਵਾਨ ਵੀ ਆਉਂਦੇ ਨੇ, ਲੇਖਕ ਵੀ ਆਉਂਦੇ ਨੇ ਤੇ ਸਾਡੇ ਵਰਗੇ ਵਿਸ਼ਲੇਸ਼ਕ ਵੀ ਆਉਂਦੇ ਨੇ ਕਿਸੇ ਹੱਦ ਤੱਕ। ਇਸ ਕਰਕੇ ਜਦੋਂ ਤੁਸੀਂ ਪੰਜਾਬ ਦੇ ਹਾਲਾਤ ਦੇਖਦੇ ਹੋ, ਸਿਆਸੀ ਪਾਰਟੀਆਂ ਦੇ ਹਾਲਤ ਦੇਖਦੇ ਹੋ, ਉਹਨਾਂ ਦਾ ਆਪਸੀ ਤਕਰਾਰ ਦੇਖਦੇ ਹੋ, ਉਹ ਤੋਂ ਇਹੀ ਗੱਲ ਉੱਭਰ ਕੇ ਆਉਂਦੀ ਆ ਕਿ ਪੰਜਾਬ ਲਈ ਕਿਸੇ ਕੋਲ ਕੋਈ ਮਾਰਗ ਸੇਧ ਹੈ ਨਹੀਂ। ਇੱਕ ਤਾਂ ਸਵਾਲ ਆ ਮੰਗਾਂ ਦਾ, ਮੁੱਦਿਆਂ ਦਾ, ਇਹ ਵੀ ਤੁਹਾਡੀ ਮਾਰਗ ਸੇਧ ਕੀ ਆ, ਤੁਹਾਡਾ ਨਜ਼ਰੀਆ ਕੀ ਆ, ਤੁਹਾਡੀ ਪਹੁੰਚ ਕੀ ਆ ਇਹਨਾਂ ਪ੍ਰਤੀ, ਉਹਦੇ ਆਧਾਰ ਤੇ ਤੈਅ ਹੁੰਦੀ ਆ ਕਿ ਉਹ ਠੀਕ ਹੋਵੇ ਜਾਂ ਗਲਤ ਹੋਵੇ, ਪਰ ਉਹਦੇ ਨਾਲ ਤੁਹਾਡੇ ਵਖਰੇਵੇਂ ਨੇ ਜਿਹੜੇ ਉਹ ਤਾਂ ਆ ਜਾਂਦੇ ਨੇ ਸਾਹਮਣੇ, ਪਰ ਗੱਲ ਨਿੱਤਰ ਜਾਂਦੀ ਆ।
ਜੀ।
ਅਸਲ 'ਚ ਉੱਨੀ ਸੌ ਬਾਨਵੇਂ ਤੋਂ ਬਾਅਦ ਨਾ ਵੀ ਜਦੋਂ ਚੋਣਾਂ ਦਾ ਬਾਈਕਾਟ ਹੋਇਆ ਤੇ ਐਵੇਂ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਲੈ ਕੇ ਉਹ ਵਿਧਾਇਕ ਚੁਣੇ ਗਏ, ਉਦੋਂ ਤੋਂ ਅਸਲ 'ਚ ਪੰਜਾਬ ਦੇ ਵਿੱਚ ਇਹ ਤਕਰਾਰ ਸ਼ੁਰੂ ਹੋਇਆ। ਮੇਰੇ ਯਾਦ ਆ ਜਦੋਂ ਬੇਅੰਤ ਸਿੰਘ ਕਹਿੰਦਾ ਹੁੰਦਾ ਸੀ ਕਿ ਮੈਂ ਅਕਾਲੀਆਂ ਨੂੰ ਤੁੰਨ ਕੇ ਰੱਖ ਦੂੰ, ਜਦੋਂ ਉਹਨੇ, ਕਿਉਂਕਿ ਉਸ ਸਮੇਂ ਪੁਲਿਸ ਜ਼ਬਰ ਦੇ ਖਿਲਾਫ ਮੁੱਖ ਤੌਰ ਤੇ ਜਥੇਦਾਰ ਸਵਰਗੀ ਗੁਰਚਰਨ ਸਿੰਘ ਟੌਹੜਾ ਬੋਲਦੇ ਸੀ, ਉਹ ਭੋਗਾਂ ਤੇ ਵੀ ਜਾਂਦੇ ਸੀ, ਪੁਲਿਸ ਮੁਕਾਬਲਿਆਂ ਖਿਲਾਫ ਵੀ ਗੱਲ ਕਰਦੇ ਸੀ, ਜਿੰਨੇ ਜਿੰਨਾ ਵੀ ਉਹ ਕਰ ਸਕਦੇ ਸੀ ਅਕਾਲੀ ਦਲ ਦੇ ਵਿੱਚ ਰਹਿ ਕੇ। ਉਹਨਾਂ ਨੇ ਐਲਾਨ ਕੇ ਟੌਹੜੇ ਪਿੰਡ ਰੈਲੀ ਕੀਤੀ ਵੀ ਤਾਂ ਕਿ ਉਹ ਆਵਾਜ਼ ਆ ਜਿਹੜੀ ਮੈਂ ਉਹਨੂੰ ਦਬਾ ਸਕਾਂ, ਤੇ ਫਿਰ ਉਹਨੂੰ ਪੂਰੇ ਜ਼ੋਰ ਨਾਲ ਪ੍ਰਚਾਰਿਆ। ਤੇ ਟੌਹੜੇ ਪਿੰਡ ਨੇ ਵੱਡੀ ਪੱਧਰ ਤੇ ਕਾਲੀਆਂ ਝੰਡੀਆਂ ਆਪੋ ਆਪਣੇ ਘਰਾਂ ਤੇ ਲਾਈਆਂ, ਪੁਲਿਸ ਲਹਾਉਂਦੀ ਰਹੀ, ਇਹੋ ਜਿਹਾ ਕੁਛ ਹੁੰਦਾ ਰਿਹਾ। ਜਾਣੀ ਜਦੋਂ ਵਿਅਕਤੀ ਦੇ ਖਿਲਾਫ ਤੁਸੀਂ ਲੜਾਈ ਲੜਦੇ ਹੋ ਨਾ, ਉਹਦੀ ਸਿਆਸਤ ਦੀ ਥਾਂ, ਉਹਦੇ ਵਿਚਾਰਾਂ ਨਾਲ ਤਕਰਾਰ ਕਰਨ ਦੀ ਥਾਂ, ਸੰਵਾਦ ਰਚਾਉਣ ਦੀ ਥਾਂ, ਫਿਰ ਗੱਲ ਇੱਧਰਲੇ ਪਾਸੇ ਨੂੰ ਜਾਂਦੀ ਹੈ। ਬੇਅੰਤ ਸਿੰਘ ਵੇਲੇ ਵਿਧਾਨ ਸਭਾ 'ਚ ਦੋ ਐਮ ਐਲ ਏ ਸੀ ਜਿਹੜੇ ਅਕਾਲੀ ਦਲ ਦੀ ਸੀ, ਮੇਰਾ ਖਿਆਲ ਆ ਉਹ ਦੋਨੇ ਇੰਦਰਜੀਤ ਜੀਰਾ ਤੇ ਵਿਜੇ ਸਾਥੀ, ਈਵਨ ਉਹਨਾਂ ਦਾ ਸਰੀਰਕ ਕੁੱਟ ਕਟਾਪਾ ਵੀ ਹੋਇਆ ਸੀ। ਉਸ ਤੋਂ ਬਾਅਦ ਜਦੋਂ ਬਰਨਾਲਾ ਸਾਹਿਬ ਦੀ ਸਰਕਾਰ ਆਈ ਆ, ਉਦੋਂ ਉਦੋਂ ਸਪੀਕਰ ਸਾਹਿਬ ਦੀ ਵੀ ਬੇਇੱਜ਼ਤੀ ਹੋਈ ਸੀ, ਆਪਸ ਦੇ ਵਿੱਚ ਤਕਰਾਰ ਆਇਆ ਸੀ। ਫਿਰ ਜਿੱਦਾਂ ਆਪਣਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਆ, ਉਹ ਵੀ ਇਹੀ ਕਹਿੰਦਾ ਵੀ ਖੁੰਡਾ ਖੜਕਾਊਂ, ਇਹਨਾਂ ਨੂੰ ਮੈਂ ਸੂਤ ਕਰੂੰ, ਲੰਮੇ ਪਾਊਂਗਾ ਅਕਾਲੀਆਂ ਨੂੰ। ਉਹਦਾ ਇਜ਼ਹਾਰ ਕਿਸੇ ਨਾ ਕਿਸੇ ਰੂਪ 'ਚ ਵਿਧਾਨ ਸਭਾ ਦੇ ਵਿੱਚ ਵੀ ਆਉਂਦਾ ਰਿਹਾ। ਸੋ ਇਸ ਕਰਕੇ ਹੁਣ ਜਿਹੜੀ ਇਹ ਚੋਣ ਹੋਈ ਆ, ਜਿਹੜੇ ਨਵੇਂ ਬੰਦੇ ਚੁਣੇ ਗਏ ਨੇ, ਪਹਿਲੀ ਵਾਰ ਵੀ ਚੁਣੇ ਗਏ ਨੇ, ਦੂਜੀ ਵਾਰ ਵੀ ਚੁਣੇ ਗਏ ਨੇ, ਹੁਣ ਤਾਂ ਇਹ ਕਿਸੇ ਵਿਚਾਰਧਾਰਾ ਜਾਂ ਸਿਆਸਤ ਤੋਂ ਸੱਖਣੇ ਐਲਾਨ ਤੇ ਆਏ ਨੇ ਨਾ, ਸਿਰਫ ਵਾਅਦਿਆਂ ਦੀ ਗਰੰਟੀ, ਕੇਜਰੀਵਾਲ ਕੀ ਗਰੰਟੀ ਹੈ।
ਜੀ
ਸੋ ਇਸ ਕਰਕੇ ਇਹਨਾਂ ਦੇ ਕੋਲੇ ਉਸ ਤਰ੍ਹਾਂ ਦੀ ਸਿਆਸਤ ਸੇਧ ਹੈ ਨਹੀਂ। ਦੂਜਾ ਸਵਾਲ ਵੱਡਾ ਇਹ ਆ ਵੀ ਇਹ ਕਾਂਗਰਸ ਤੇ ਅਕਾਲੀਆਂ ਵੱਲੋਂ ਜਿਹੜੀਆਂ ਨੀਤੀਆਂ ਧਾਰਨ ਕੀਤੀਆਂ ਹੋਈਆਂ ਨੇ ਪੰਜਾਬ ਬਾਰੇ, ਉਹਨਾਂ ਨੀਤੀਆਂ ਤੇ ਚੱਲ ਰਹੇ ਨੇ। ਠੀਕ ਆ, ਕੁਝ ਕੱਚੇ ਮੁਲਾਜ਼ਮਾਂ ਨੂੰ ਅਠਾਈ ਅਠਵੰਜਾ ਸਾਲ ਤੱਕ ਵੱਖ ਕਾਡਰ ਦੇ ਕੇ ਉਹਨਾਂ ਨੂੰ ਪੱਕਾ ਉਸ ਰੂਪ 'ਚ ਤਾਂ ਕੀਤਾ, ਪਰ ਉਹਨਾਂ ਦੇ ਉੱਤੇ ਸਰਵਿਸ ਰੂਲ ਨੇ ਜਿਹੜੇ ਉਹ ਨਹੀਂ ਲਾਗੂ ਹੁੰਦੇ, ਉਸ ਤਰ੍ਹਾਂ ਦੇ ਭੱਤੇ, ਉਸ ਤਰ੍ਹਾਂ ਦੀਆਂ ਸਹੂਲਤਾਂ ਨਹੀਂ ਹੁੰਦੀਆਂ। ਪੈਨਸ਼ਨ ਪੁਰਾਣੀ ਬਹਾਲ ਕਰਦਾ ਉਹੀ ਰਹਿ ਗਿਆ, ਸ਼ੋਸ਼ੀ ਬਣ ਕੇ ਰਹਿ ਗਿਆ। ਪਰ ਨੀਤੀਆਂ ਪੱਖੋਂ, ਚਾਹੇ ਉਹ ਸ਼ਰਾਬ ਦੀ ਨੀਤੀ ਆ, ਚਾਹੇ ਖੇਤੀ ਪ੍ਰਤੀ ਨੀਤੀ ਆ, ਵਾਹਗਾ ਬਾਰਡਰ ਖੋਲ੍ਹਣ ਪ੍ਰਤੀ ਨੀਤੀ ਆ, ਜਿੰਨੇ ਵੀ ਮਰਜ਼ੀ ਤੁਸੀਂ ਮਸਲੇ ਲੈ ਲਓ, ਜਾਂ ਬਾਹਰਲੇ ਜਿਹੜੇ ਆ ਕੇ ਸਾਡਾ ਰੁਜ਼ਗਾਰ ਲੁੱਟ ਰਹੇ ਨੇ, ਮਤਲਬ ਉਹਨਾਂ ਦੀਆਂ ਨੀਤੀਆਂ ਨੇ ਜਿਹੜੀਆਂ ਉਹੀ ਲਾਗੂ ਕਰ ਰਹੇ ਨੇ। ਇਸ ਕਰਕੇ ਇਹਨਾਂ ਪਾਰਟੀਆਂ ਕੋਲੇ, ਪਾਰਟੀਆਂ ਲੋਕਾਂ ਨੇ ਰੱਦ ਕਰਤੀਆਂ ਇੱਕ ਵਾਰ ਤਾਂ, ਕਾਂਗਰਸ ਵੀ ਰੱਦ ਕਰਤੀ, ਬਾਦਲ ਕੇ ਵੀ ਰੱਦ ਕਰਤੇ, ਭਾਜਪਾ ਵੀ ਰੱਦ ਕਰਤੀ, ਕਿਉਂਕਿ ਇਹਨਾਂ ਨੇ ਇੰਨੇ ਸਾਲਾਂ ਦੇ ਰਾਜ ਦੇ ਵਿੱਚ ਪੰਜਾਬ ਨੂੰ ਤਬਾਹੀ ਦੇ ਰਾਹ ਤੁਰਨ ਤੋਂ ਰੋਕਿਆ ਨਹੀਂ, ਉਹ 'ਚ ਯੋਗਦਾਨ ਹੀ ਪਾਇਆ। ਇਹ ਕਹਿੰਦੇ ਸੀ ਕਿ ਅਸੀਂ ਸਹੀ ਰਾਹ ਤੇ ਆਵਾਂਗੇ, ਪਰ ਇਹਨਾਂ ਨੇ ਵੀ ਕੋਈ ਕਿਤੇ ਫਰਕ ਨਹੀਂ ਪਾਇਆ, ਉਹਨਾਂ ਨਾਲੋਂ ਵੀ ਤੇਜ਼ੀ ਨਾਲ ਇਹ ਕਰਜ਼ਾ ਚੁੱਕ ਰਹੇ ਨੇ। ਤੇ ਇੱਥੇ ਫਿਰ ਜਾਣੀ ਜੇ ਆਪਾਂ ਕਹਿ ਦਈਏ ਵੀ ਦੋਹਾਂ ਦੇ ਪੱਲੇ ਪੰਜਾਬ ਦਾ ਸੰਕਟ ਕੀ ਆ, ਚਾਹੇ ਉਹ ਰੁਜ਼ਗਾਰ ਦਾ ਸੰਕਟ ਆ, ਚਾਹੇ ਪੜ੍ਹਾਈ ਦਾ ਸੰਕਟ ਆ, ਚਾਹੇ ਸਿਹਤ ਦਾ ਸੰਕਟ ਆ, ਚਾਹੇ ਖੇਤੀ ਦਾ ਸੰਕਟ ਆ, ਕਿਸੇ ਮਸਲੇ ਦਾ ਕੋਈ ਸਾਰਥਕ ਹੱਲ ਜਾਂ ਨੀਤੀ ਦੋਹਾਂ ਧਿਰਾਂ ਕੋਲੇ ਹੈ ਨਹੀਂ। ਇਸ ਕਰਕੇ ਫਿਰ ਇਹਨਾਂ ਦੀਆਂ ਗੱਲਾਂ ਆ ਰਹੀਆਂ ਨੇ ਸਾਹਮਣੇ ਜਿਹੜੀਆਂ ਪਹਿਲਾਂ ਵੀ ਕਦੇ ਨਹੀਂ ਹੋਈਆਂ। ਤੁਸੀਂ ਇਹ ਦੇਖੋ ਵੀ ਬਜਟ ਸੈਸ਼ਨ ਆ, ਉੱਥੇ ਤੁਸੀਂ ਸਵਾਲ ਇਹ ਉਠਾਉਂਦੇ ਹੋ ਵੀ ਪਹਿਲਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦਿਓ। ਆਮ ਕਦੇ ਨਹੀਂ ਹੋਇਆ ਇਹ ਵੀ ਬਜਟ ਸੈਸ਼ਨ ਦੇ ਵਿੱਚ ਰਾਜਪਾਲ ਦਾ ਭਾਸ਼ਣ ਤੋਂ ਪਹਿਲਾਂ ਕੋਈ ਆਈਟਮ ਲਈ ਜਾਵੇ। ਫਿਰ ਮਾੜਾ ਮੋਟਾ ਰੌਲਾ ਰੱਪਾ ਕਦੇ ਨਾ ਕਦੇ ਪੈਂਦਾ ਹੁੰਦਾ ਸੀ, ਜਾਂ ਕੋਈ ਬਰਾਬਰ ਭਾਸ਼ਣ ਪੜ੍ਹਨ ਲੱਗ ਜਾਂਦਾ ਸੀ, ਜਾਂ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਸੀ। ਪਰ ਰਾਜਪਾਲ ਦਾ ਭਾਸ਼ਣ ਵੱਡੀ ਪੱਧਰ ਤੇ ਜਿਵੇਂ ਐਤਕੀ ਕਾਂਗਰਸੀਆਂ ਨੇ ਬੋਲਣੇ ਨਹੀਂ ਦਿੱਤਾ, ਕਹਿੰਦੇ ਆ ਛੱਤੀ ਸਫ਼ਿਆਂ ਦਾ ਸੀ, ਇੱਕ ਸਫਾ ਵੀ ਨਹੀਂ ਪੜ੍ਹਿਆ ਗਿਆ। ਉਹ ਤੋਂ ਜਾਣੀ ਆਮ ਪਾਰਟੀ ਸੀ ਜਿਹੜੀ, ਉਹ ਤੋਂ ਬੁਖਲਾ ਕੇ ਉਹਨਾਂ ਨੇ ਫਿਰ ਅੱਜ ਆਹ ਸਾਰਾ ਕੁਛ ਜਿਹੜਾ ਕੀਤਾ ਮਿੱਥ ਕੇ ਕੀਤਾ। ਤੁਸੀਂ ਇਹ ਦੇਖੋ ਵੀ ਬਜਟ ਤੇ ਬਹਿਸ ਤੋਂ ਪਹਿਲਾਂ ਮੈਂ ਹੋਰ ਵੀ ਪੱਤਰਕਾਰਾਂ ਨੂੰ ਸੁਣਿਆ, ਸੀਨੀਅਰ ਪੱਤਰਕਾਰਾਂ ਨੂੰ ਸੁਣਿਆ, ਚਾਹੇ ਮੈਂ ਵੀ ਕੁਝ ਸਾਲ ਪ੍ਰੈਸ ਦੀ ਗੈਲਰੀ 'ਚ ਬੈਠਦਾ ਰਿਹਾ, ਕਿਉਂਕਿ ਦੋ ਮੁੱਖ ਮੰਤਰੀਆਂ ਦੇ ਮੀਡੀਆ ਸਲਾਹਕਾਰਾਂ ਨਾਲ ਮੈਂ as a P R O, public relation ਅਫਸਰ ਡਿਊਟੀ ਕੀਤੀ ਆ।
ਜੀ।
ਉਦੋਂ ਵੀ ਇਹੋ ਜਿਹੇ ਹੰਗਾਮੇ ਨਹੀਂ ਹੁੰਦੇ ਹੁੰਦੇ ਸੀ ਜਾਂ ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ ਸੀ। ਐਤਕੀ ਇਹਨਾਂ ਨੇ ਫਿਰ ਜਦੋਂ ਉਦੋਂ ਬਾਅਦ ਕਹਿੰਦੇ ਨੇ ਮੀਟਿੰਗ ਕੀਤੀ ਉੱਥੇ ਅਸੈਂਬਲੀ ਹਾਲ ਦੇ ਵਿੱਚ, ਜਿਹਦੇ ਵਿੱਚ ਭਗਵੰਤ ਮਾਨ ਗੁੱਸੇ ਹੋਇਆ ਵੀ ਯਾਰ ਤੁਸੀਂ ਅਗਰੈਸਿਵਲੀ ਬੋਲੇ ਨਹੀਂ, ਉਹ ਜਿਵੇਂ ਉਹ ਚੜ੍ਹ ਚੜ੍ਹ ਕੇ ਬੋਲ ਰਹੇ ਸੀ ਆਏ ਨਹੀਂ, ਉਹ ਕਹਿੰਦੇ ਤੁਸੀਂ ਰਣਨੀਤੀ ਤੁਸੀਂ ਘੜਨੀ ਆ, ਲਾਗੂ ਅਸੀਂ ਕਰਨੀ ਆ, ਘੜ ਲਓ। ਉਹਦੇ ਵਿੱਚ ਹੀ ਫੇਰ ਆਹ ਸਾਰਾ ਡਰਾਮਾ ਰਚਿਆ ਗਿਆ। ਪ੍ਰਸ਼ਨ ਕਾਲ ਆ ਜਿਹੜਾ ਉਹ ਪਿੱਛੇ ਪਾਤਾ, ਜਾਂ ਜ਼ੀਰੋ ਆਵਰ ਸੀ ਜਿਹੜਾ ਉਹ ਪਿੱਛੇ ਪਾਤਾ। ਸ਼ੁਰੂ ਇੱਥੋਂ ਕੀਤਾ ਵੀ ਵਿਧਾਨ ਸਭਾ ਆਪਣਾ ਬਜਟ ਸੈਸ਼ਨ ਦੇ ਵਿੱਚ ਜਿਹੜਾ ਰਾਜਪਾਲ ਸਾਹਿਬ ਦਾ ਭਾਸ਼ਣ ਆ, ਆਪਾਂ ਉਹ ਤੋਂ ਬਹਿਸ ਸ਼ੁਰੂ ਕਰਦੇ ਹਾਂ। ਇੱਥੇ ਆ ਕੇ ਫਿਰ ਕਾਂਗਰਸ ਵਾਲਿਆਂ ਨੇ ਵੀ ਰੌਲਾ ਪਾਉਂਦੇ ਆ, ਕਿਉਂਕਿ ਉਹ ਪਹਿਲਾਂ ਸੋਚ ਸਮਝ ਕੇ ਆਏ ਸੀ, ਇਸੇ ਕਰਕੇ ਉਹ ਤਾਲਾ ਵੀ ਲੈ ਕੇ ਆਇਆ ਭਗਵੰਤ ਮਾਨ ਨਾਲ ਵੀ ਸਪੀਕਰ ਸਾਹਿਬ ਇਹ ਸਾਡੀ ਗੱਲ ਸੁਣਦੇ ਨਹੀਂ, ਆਪਣੀ ਗੱਲ ਕਹਿ ਕੇ ਭੱਜ ਜਾਂਦੇ ਨੇ ਤੇ ਤਾਲਾ ਲਾਓ ਤੁਸੀਂ ਹਾਊਸ ਨੂੰ। ਇੱਕ ਵਾਰ ਪਹਿਲਾਂ ਵੀ ਭਗਵੰਤ ਮਾਨ ਨੇ ਕਿਹਾ ਸੀ ਵੀ ਇਹਨਾਂ ਨੇ ਆ ਕੇ ਕੁਝ ਕਰਨਾ ਤਾਂ ਨਹੀਂ ਹੁੰਦਾ, ਸਪੀਕਰ ਸਾਹਿਬ ਇਹਨਾਂ ਨੂੰ ਬੁਲਾਈ ਨਾ ਕਰੋ। ਮਤਲਬ ਦੋਹਾਂ ਪਾਸਿਆਂ ਤੋਂ ਇੰਨੀ ਲਾਲਾ ਲਾਲਾ ਹੋਈ ਆ, ਪਰ ਇੱਕ ਮੁੱਖ ਜ਼ਿੰਮੇਵਾਰੀ ਤਾਂ ਜਿਹੜਾ ਆਪਣਾ ਵਿਧਾਨ ਸਭਾ ਦਾ ਲੀਡਰ ਆ ਉਹਦੀ ਜ਼ਿੰਮੇਵਾਰੀ ਆ, ਹਾਊਸ ਤਾਂ ਉਹਨੇ ਚਲਾਉਣਾ ਹੁੰਦਾ। ਜੇ ਮੁੱਖ ਮੰਤਰੀ ਆਪ ਇਸ ਗੱਲ ਤੇ ਮਿਥਲੇ ਵੀ ਚੱਲੇ ਨਾ ਚੱਲੇ ਆਪਾਂ ਇਸੇ ਤਰ੍ਹਾਂ ਹੀ ਚੱਲਣਾ, ਫਿਰ ਬਹੁਤ ਨੀਵੇਂ ਪੱਧਰ ਦੀ ਸ਼ਬਦਾਵਲੀ, ਜਿਵੇਂ ਪਹਿਲਾਂ ਇੱਕ ਵਾਰ ਮਜੀਠੀਆ, ਰਾਣਾ ਜਾਂ ਨਵਜੋਤ ਸਿੰਘ ਸਿੱਧੂ ਵੀ ਬਾਹਾਂ ਬੂਹਾਂ ਚੜਾ ਲੈਂਦੇ ਸੀ ਇੱਕ ਦੂਜੇ ਨਾਲ, ਪੂਰਾ ਖੜਕਦੇ ਹੁੰਦੇ ਸੀ, ਫਿਰ ਗਾਲਾਂ ਵੀ ਕੱਢਦੇ ਰਹੇ ਨੇ ਉਹ ਅਸੈਂਬਲੀ ਦੇ ਵਿੱਚ। ਅੱਜ ਉਸ ਤਰ੍ਹਾਂ ਦੀਆਂ ਗਾਲਾਂ ਤਾਂ ਚਾਹੇ ਨਹੀਂ ਕੱਢੀਆਂ, ਪਰ ਕੱਚ ਕੋਈ ਨਹੀਂ। ਜਦੋਂ ਮੁੱਖ ਮੰਤਰੀ ਆਪਣਾ ਪਾਸਾ ਟੱਪ ਕੇ ਵਿਰੋਧੀ ਧਿਰ ਵੱਲ ਆਉਣ ਨੂੰ ਫਿਰੇ ਤਾਂ ਤੁਸੀਂ ਦੇਖ ਲਓ ਫਿਰ ਕਿਹੋ ਜਿਹਾ ਮਾਹੌਲ ਹੋਊਗਾ। ਸਪੀਕਰ ਨੇ ਵੀ ਪੂਰਾ ਸਾਥ ਦਿੱਤਾ ਹਾਕਮ ਧਿਰ ਦਾ ਪੂਰਾ ਉਹਨਾਂ ਨੂੰ ਉਹਨਾਂ ਨੂੰ ਪੂਰਾ ਖੁੱਲ੍ਹਾ ਮੌਕਾ ਦਿੱਤਾ।
ਜੀ,
ਤੇ ਜਦੋਂ ਉਹਨਾਂ ਨੇ ਸਵਾਲ ਉਠਾਇਆ ਕਿ ਸਪੀਕਰ ਸਾਹਿਬ ਕੀ ਤੁਹਾਨੂੰ ਜਿੰਦਾ ਲਾਉਣ ਦਾ ਅਧਿਕਾਰ ਹੈ, ਉਹਨਾਂ ਨੇ ਜਵਾਬ ਦਿੱਤਾ ਇਹ ਤਾਂ ਸਿੰਬੋਲਿਕ ਸੀ, ਸੰਕੇਤਕ ਗੱਲ ਸੀ, ਜਿੰਦੇ ਜਿੰਦੇ ਕਿਹਨੇ ਲਾਉਣੇ ਆ ਕਿਹਨੂੰ ਲਾਉਣੇ ਆ। ਇਸ ਤਰ੍ਹਾਂ ਮਤਲਬ ਪੰਜਾਬ ਦੇ ਮੁੱਦੇ ਕਿੱਧਰ ਗਏ ਜੀ? ਖੇਤੀ ਅੰਦੋਲਨ ਚੱਲ ਰਿਹਾ, ਮਤਲਬ ਕੋਈ ਸੜਕਾਂ ਤੇ ਬੈਠੇ ਨੇ, ਕੋਈ ਰੈਲੀਆਂ ਕਰ ਰਹੇ ਨੇ, ਮਾਰਚ ਕਰ ਰਹੇ ਨੇ, ਰੇਲਾਂ ਰੋਕੀਆਂ ਜਾ ਰਹੀਆਂ ਨੇ, ਟੋਲ ਪਲਾਜ਼ੇ ਫ੍ਰੀ ਕੀਤੇ ਜਾ ਰਹੇ ਨੇ, ਦਿੱਲੀ ਚੱਲਣ ਦਾ ਪ੍ਰੋਗਰਾਮ ਅੱਡ ਅੱਡ ਦਿੱਤਾ ਹੋਇਆ। ਮਤਲਬ ਤੁਸੀਂ ਇੱਕ ਇਸ ਗੱਲ ਤੇ ਸਾਰਾ ਫੋਕਸ ਕਰਤਾ ਸ਼ੁਭ ਕਰਨ ਵਾਲੇ ਮਾਮਲੇ ਤੇ। ਇਹ ਠੀਕ ਆ, ਸ਼ੁਭ ਕਰਨ ਵਾਲੇ ਮਾਮਲੇ ਤੇ ਜਿਹੜੀ ਐਫ ਆਈ ਆਰ ਲਿਖੀ ਆ ਉਹ ਕਿਸੇ ਵੀ ਪੱਧਰ ਦੀ ਐਫ ਆਈ ਆਰ ਹੈ ਨਹੀਂ, ਉਹਦੇ ਲਈ ਇਨਸਾਫ ਕੀ ਬੇਇਨਸਾਫੀ ਕਰਨ ਦਾ ਮਤਲਬ ਪੱਥਰ ਧਰਤਾ ਪੰਜਾਬ ਸਰਕਾਰ ਨੇ, ਕਹਿ ਲਈਏ ਆਪਾਂ।
ਦੂਜੇ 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 ਪਾਸੇ ਮਤਲਬ ਉਧਰੋਂ ਹਾਕਮ ਧਿਰ ਵੱਲੋਂ ਵੀ ਤੇ ਵਿਰੋਧੀ ਕਾਂਗਰਸ ਧਿਰ ਵੱਲੋਂ ਵੀ ਪੂਰੇ ਡਟ ਕੇ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋਏ ਨੇ ਤੇ ਭਾਸ਼ਾ ਦਾ ਪੱਧਰ ਤਾਂ ਇੰਨਾ ਨੀਵਾਂ ਚਲਿਆ ਗਿਆ ਜੀ, ਮਤਲਬ ਜਿਵੇਂ ਮਿਹਣੇ ਆਮ ਤੌਰ ਤੇ ਕਹਿੰਦੇ ਹੁੰਦੇ ਨੇ ਵੀ ਯਾਰ ਤੂੰ ਤਾਂ ਗਲੀ ਦੀ ਆ, ਗਲੀ ਦੇ ਵਿੱਚ ਜਿਵੇਂ ਬੀਬੀਆਂ ਖੜ ਕੇ ਲੜਦੀਆਂ ਹੁੰਦੀਆਂ ਨੇ, ਇੱਕ ਦੂਜੇ ਨੂੰ ਮਿਹਣੇ ਦਿੰਦੀਆਂ ਹੁੰਦੀਆਂ ਨੇ, ਤੁਸੀਂ ਤਾਂ ਇਹੀ ਜਿਹੀ ਗੱਲ ਕਰਨ ਲੱਗੋ। ਆਹ ਯਾਰ ਪੂਰੀ ਮੱਛੀ ਮਾਰਕੀਟ ਬਣੀ ਹੋਈ ਸੀ ਵਿਧਾਨ ਸਭਾ, ਉਸੇ ਤਰ੍ਹਾਂ ਤਾਨੇ ਮਿਹਣੇ ਦਿੱਤੇ ਜਾ ਰਹੇ ਸੀ। ਜੀ ਭੰਗੂ ਸਾਹਿਬ।
ਮਾਲੀ ਸਾਹਿਬ, ਜਿਉਂ-ਜਿਉਂ ਸਮਾਂ ਬੀਤਣਾ, ਕਿਉਂਕਿ ਜਿਹੜਾ ਰਿਐਕਸ਼ਨ ਹੈ ਉਹ ਵੀ ਐਕਸ਼ਨ ਦੇ ਉੱਪਰ ਹੀ ਆਉਣਾ, ਜਿਉਂ-ਜਿਉਂ ਸਮਾਂ ਬੀਤੂਗਾ ਫਿਰ ਇਹ ਗੱਲਾਂ ਦੇ ਵਿੱਚ ਤਾਂ ਵਾਧਾ ਹੀ ਹੋਊਗਾ, ਕਿਉਂਕਿ ਸਮਾਂ ਕਦੇ ਪਿੱਛੇ ਤਾਂ ਮੁੜਦਾ ਨਹੀਂ ਹੈ। ਹੋਰ ਸਰਕਾਰਾਂ ਆਉਣਗੀਆਂ, ਹੋਰ ਲੀਡਰ ਆਉਣਗੇ, ਸੱਤਾ ਧਿਰ ਦੇ ਵਿਰੋਧੀ ਧਿਰ ਬਣ ਜੂਗੀ।
ਨਹੀਂ ਦੇਖੋ, ਜੇ ਸਾਡੇ ਤਾਂ ਇਹ ਰਿਵਾਜ ਪੈ ਗਿਆ ਨਾ ਵੀ ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ ਹੋਣਾ।
ਜੀ
ਜਿਹੜੀ ਸੰਵਾਦ ਦੀ ਧਰਤੀ ਆ, ਜਿਹੜੇ ਲੋਕਾਂ ਨੂੰ ਜਿਹਨੂੰ ਆਪਾਂ ਕਹਿੰਦੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਨਿਰਮਲ ਪੰਥ ਨੂੰ ਸ਼ਬਦ ਗੁਰੂ ਦੇ ਲੜ ਲਾਇਆ। ਸ਼ਬਦ ਗੁਰੂ ਲਈ ਸੰਵਾਦ ਦੀ ਆ ਜਿਹੜਾ ਕੁੰਜੀ ਉਹ ਸਾਨੂੰ ਸਮਝਾਈ ਹੋਈ ਆ। ਹੋ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਈ, ਜਾਂ ਰੋਸ ਨਾ ਕੀਜੇ ਉੱਤਰ ਦੀਜੇ, ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕੁਛ ਕਹੀਏ। ਪਰ ਇਹ ਤਾਂ ਹੀ ਹੋਊ ਨਾ ਜੇ ਤੁਹਾਡੇ ਅੰਦਰ ਸ਼ਬਦ ਦੀ ਤਾਕਤ ਆ, ਤੁਹਾਡੇ ਅੰਦਰ ਗਿਆਨ ਦਾ ਸੋਮਾ, ਤੁਹਾਡੇ ਅੰਦਰ ਮਤਲਬ ਅਕਲ ਆ। ਜਾਣਕਾਰੀ ਹੋਰ ਚੀਜ਼ ਹੁੰਦੀ ਆ, ਅਕਲ ਹੋਰ ਚੀਜ਼ ਹੁੰਦੀ ਆ। ਜਾਣਕਾਰੀਆਂ ਚੱਕ ਕੇ ਤੁਸੀਂ ਇੱਕ ਦੂਜੇ ਦੇ ਖਿਲਾਫ ਵਧਾਈ ਜਾਓ, ਤੇਰਾ ਮੁੰਡਾ ਐਕਟਰ ਬਣਨ ਨੂੰ ਫਿਰਦਾ, ਮੈਨੂੰ ਤੂੰ ਕਹਿੰਦਾ ਸੀ ਇਹ ਦੋ ਸੌ ਚਾਲੀ ਰੁਪਏ ਦਿਹਾੜੀ ਤੇ ਕੰਮ ਕਰਦਾ ਹੁੰਦਾ। ਮਤਲਬ ਤੁਸੀਂ ਇਸ ਹੱਦ ਤੱਕ ਮਿਹਣੋ ਮਿਹਣੀ ਹੋ ਰਹੇ ਹੋ ਵੀ ਨਿੱਜੀ ਕਿਰਦਾਰ ਕੁਸ਼ੀ ਕਰ ਰਹੇ ਹੋ, ਸੋਨੇ ਦੀ ਬਿਸਕੁਟਾਂ ਦੀ ਸਮਗਲਿੰਗ ਦਾ ਫਲਾਨਾ। ਫਿਰ ਤੂੰ ਮੁੱਖ ਮੰਤਰੀ ਆ, ਤੂੰ ਹਰ ਵਾਰ ਕਹਿ ਦਿੰਦਾ ਮੇਰੇ ਕੋਲੇ ਫਾਈਲਾਂ ਫਾਈਲਾਂ ਪਈਆਂ ਨੇ, ਤੈਨੂੰ ਫਾਈਲਾਂ ਦੀ ਰਾਖੀ ਲਈ ਮੁੱਖ ਮੰਤਰੀ ਬਣਾਇਆ ਸੀ, ਫਾਈਲਾਂ ਸਿੱਧੀਆਂ ਕਰਨ ਲਈ ਤੇ ਗਾਹਾਂ ਤੋਰਨ ਲਈ ਬਣਾਇਆ ਸੀ। ਤੂੰ ਫਾਈਲਾਂ ਦਾ ਰਾਖਾ ਥੋੜ੍ਹਾ ਬਣਾ, ਤੇਰਾ ਕੰਮ ਹੈਗਾ ਜਾਂ ਬਲੈਕਮੇਲ ਥੋੜ੍ਹਾ ਕਰਨਾ। ਤੁਹਾਡੀਆਂ ਫਾਈਲਾਂ ਪਈਆਂ ਨੇ, ਦੋ ਸਾਲ ਲੰਘ ਗਏ ਹੁਣ ਤਾਂ ਇਹੀ ਕਹੀ ਜਾਣੀਆਂ ਮੇਰੇ ਕੋਲੇ ਉਹ ਰਾਜਸਥਾਨ ਤੋਂ ਬਾਜੀਆਂ ਵਾਲੀਆਂ ਗੱਡੀਆਂ ਪਈਆਂ ਨੇ। ਓਏ ਤੂੰ ਚੁੱਪ ਕਰ ਜਾ, ਦੋ ਚਾਰ ਦਿਨਾਂ ਨੂੰ ਵੀ ਚੁੱਪ ਕਰੇਂਗੇ ਹੀ। ਨਾਲੇ ਇੰਨੀਆਂ ਇੰਨੀਆਂ ਧਮਕੀਆਂ ਜਦੋਂ ਹਾਊਸ ਦਾ ਮੁਖੀ ਦੇਵੇ, ਪਹਿਲਾਂ ਵੀ ਆਪਾਂ ਦੇਖਿਆ ਮਤਲਬ ਮਜੀਠੀਏ ਦੀ ਜ਼ਮਾਨਤਾਂ ਲੈ ਗਏ ਇਹੋ ਜਿਹੇ ਬਿਆਨਾਂ ਤੇ ਵੀ ਇਹਨੇ ਤਾਂ ਪਹਿਲੀ ਮਿੱਥੇ ਹੋਇਆ ਸੀ ਜੀ ਮੈਨੂੰ ਫੜਨ ਦਾ ਜਾਂ ਮੈਨੂੰ ਕਰਨ ਦਾ। ਸੋ ਇਸ ਕਰਕੇ ਤੁਸੀਂ ਇਸ ਹੱਦ ਤੱਕ ਬੁਖਲਾਏ ਹੋਏ ਹੋ, ਤੁਹਾਨੂੰ ਮਤਲਬ ਕਿਸੇ ਗੱਲ ਦੀ ਕੋਈ ਸੰਗ ਸ਼ਰਮ ਜਾਂ ਜਿੰਦੇ ਆਪਾਂ ਕਹਿੰਦੇ ਨੇ ਨਾ ਇਹਦਾ ਦੀਨ ਆ, ਨਾ ਅਮਾਨ ਆ, ਨਾ ਧਰਮ ਆ, ਇਹੋ ਜਿਹਾ ਹਾਲ ਹੋਇਆ ਪਿਆ ਦੋਹਾਂ ਧਿਰਾਂ ਦਾ ਉੱਥੇ ਵਿਧਾਨ ਸਭਾ ਦੇ ਵਿੱਚ। ਪਰ ਮੁੱਖ ਜ਼ਿੰਮੇਵਾਰੀ ਤਾਂ ਫੇਰ ਵੀ ਹੈ ਜੀ ਮੁੱਖ ਮੰਤਰੀ ਦੀ ਆਉਂਦੀ ਆ, ਸਪੀਕਰ ਸਾਹਿਬ ਦੀ ਆਉਂਦੀ ਆ, ਜਿਨ੍ਹਾਂ ਨੇ ਹਾਊਸ ਨੂੰ ਸਾਰਥਕ ਲੀਹਾਂ ਤੇ ਚਲਾਉਣਾ, ਮੁੱਦਿਆਂ ਤੇ ਚਲਾਉਣਾ।
ਹੁਣ ਤੁਸੀਂ ਬਜਟ ਚਲੋ ਮੰਨ ਲਓ ਬਜਟ ਦੀ ਬਹਿਸ ਸ਼ੁਰੂ ਕਰ ਲਈ, ਉਹਨਾਂ ਨੇ ਬਜਟ ਤੇ ਬਹਿਸ ਸ਼ੁਰੂ ਕਰ ਲਈ। ਅਕਸਰ ਹੁਣ ਤੱਕ ਦੀ ਰਵਾਇਤ ਇਹ ਆ ਕਿ ਵਿਰੋਧੀ ਧਿਰ ਫਿਰ ਆਪਦਾ ਤਿਆਰ ਕਰਕੇ ਜੋ ਉਹਨਾਂ ਦਾ ਰਵੱਈਆ ਹੁੰਦਾ ਉਹ ਇਹ ਸਾਬਤ ਕਰਦੇ ਨੇ ਵੀ ਬਜਟ ਕਿਵੇਂ ਖੋਖਲਾ ਜਾਂ ਕਿਵੇਂ ਗਲਤ ਆ ਜਾਂ ਕਿਵੇਂ ਇਹ ਗੱਲ ਆ। ਉਹਨਾਂ ਤੋਂ ਪਹਿਲਾਂ ਹੀ ਮਤਾ ਪੇਸ਼ ਕਰਕੇ ਮੁੱਖ ਮੰਤਰੀ ਖੜਾ ਹੋ ਗਿਆ ਬੋਲਣ ਲੱਗਣ, ਜਿਹਦਾ ਮਤਲਬ ਉਹ ਸਾਰਾ ਅਟੈਕ ਸੀ ਜਿਹੜਾ ਉਹਨੇ ਪਹਿਲਾਂ ਕਾਂਗਰਸ ਤੇ ਕਰਨਾ ਸੀ। ਇਸੇ ਵਿੱਚੋਂ ਐ ਸੀ ਵੀ ਰੌਲਾ ਪਊ, ਉਹ ਬਾਹਰ ਜਾਣਗੇ। ਪਤਾ ਨਹੀਂ ਹੁਣ ਹਾਊਸ ਮੁੜ ਕੇ ਚੱਲਿਆ ਜਾਂ ਨਾ, ਮੇਰੇ ਕੋਲ ਤਾਂ ਜਾਣਕਾਰੀ ਹੈ ਨਹੀਂ, ਐਡਜਰਨ ਕਰਤਾ ਸੀ ਸਪੀਕਰ ਨੇ ਹਾਊਸ। ਸੋ ਇਹ ਬਹੁਤ ਕਨਾਲੀ ਦੀ ਮਿਸਾਲ ਆ ਜਿਹੜਾ ਆਪਾਂ ਕਹਿੰਦੇ ਹਾਂ ਵੀ ਲੀਡਰਸ਼ਿਪ ਦਾ ਖਲਾ, ਲੀਡਰਸ਼ਿਪ ਦਾ ਖਲਾ ਇਸ ਕਰਕੇ ਪੈਦਾ ਹੋਇਆ ਕਿਉਂਕਿ ਸਿਆਸੀ ਸੇਧ ਬਿਖਰ ਗਈ। ਜਦੋਂ ਤੁਹਾਡੇ ਕੋਲ ਮਾਰਗ ਸੀ, ਸੇਧ ਨਹੀਂ, ਸਿਆਸੀ ਲੀਹ ਨਹੀਂ, ਲੀਹ ਤੇ ਲੀਡਰਸ਼ਿਪ ਦਾ ਬਹੁਤ ਆਪਸ ਦੇ ਵਿੱਚ ਜੁੜਵਾਂ ਰਿਸ਼ਤਾ ਹੁੰਦਾ। ਕਈ ਵਾਰ ਤੁਹਾਡੇ ਲਾਈਨ ਹੁੰਦੀ ਆ, ਤੁਹਾਡੇ ਕੋਲੇ ਲੀਹ ਹੁੰਦੀ ਆ, ਪਰ ਲੀਡਰਸ਼ਿਪ ਗਲਤੀਆਂ ਕਰ ਲੈਂਦੀ ਆ, ਉਹਨੂੰ ਸੁਧਾਰਿਆ ਜਾਂਦਾ। ਜਦੋਂ ਲੀਹ ਵੀ ਪੱਲੇ ਨਾ ਹੋਵੇ ਤੇ ਲੀਡਰਸ਼ਿਪ ਦਾ ਮਿਆਰ ਆ ਜਿਹੜਾ ਉਹ ਵੀ ਡਿੱਗ ਜੇ, ਉਹ ਬੜੀ ਚਿੰਤਾਜਨਕ ਹਾਲਤ ਹੁੰਦੀ ਹੈ। ਖਾਸ ਕਰਕੇ ਉਦੋਂ ਜਦੋਂ ਕੇਂਦਰ ਸਰਕਾਰ ਨੇ ਪੰਜਾਬ ਨੂੰ ਨਿਸ਼ਾਨਾ ਬਣਾਇਆ ਹੋਇਆ ਵੀ ਇਹ ਪੰਜਾਬ ਆ ਹਮੇਸ਼ਾ ਇਹ ਵੱਖ ਚੱਲਦਾ, ਇੱਥੇ ਸਿੱਖ ਨੇ, ਇੱਥੇ ਖਾਲਿਸਤਾਨੀ ਨੇ, ਮਤਲਬ ਇੱਕ ਉਹ ਉਹ ਦੰਦਾ ਧਰਿਆ ਹੋਇਆ ਤੇ ਤੁਸੀਂ ਵੱਡਾ ਹਿੱਸਾ ਤੁਹਾਡਾ ਕਿਸਾਨੀ ਦਾ ਧੁਰਾ ਜਿਹੜਾ ਉਹ ਅੰਦੋਲਨ ਦੇ ਰਾਹ ਪਿਆ ਹੋਇਆ। ਉਹ ਇਹਦੇ ਮੌਕੇ ਇਹ ਹਾਊਸ ਕਹਿੰਦੇ ਨੇ ਮੰਦਰ ਆ, ਇਹ ਜਮਹੂਰੀਅਤ ਦਾ ਮੰਦਰ ਆ। ਤੁਸੀਂ ਦੇਖ ਲਓ ਮੰਦਰਾਂ ਦਾ ਹਾਲ ਫਿਰ ਇਹ ਕਿਹੋ ਜਿਹਾ ਬਣਾ ਰਹੇ ਨੇ ਜੇ ਜਮਹੂਰੀਅਤ ਦਾ ਮੰਦਰ ਆ। ਠੀਕ ਆ, ਤੁਹਾਨੂੰ ਖੁੱਲ੍ਹ ਮਿਲੀ ਹੋਈ ਆ ਵੀ ਉੱਥੇ ਜੇ ਤੁਸੀਂ ਬੋਲਦੇ ਹੋ ਕਰਦੇ ਹੋ ਕੋਈ ਮਾਣਹਾਨੀ ਦਾ ਹੋਰ ਇਹੋ ਜਿਹਾ ਕੁਛ ਹੋ ਨਹੀਂ ਸਕਦਾ। ਪਰ ਇਹਨਾਂ ਨੇ ਇੱਕ ਪਾਸੇ ਤਾਂ ਇਹ ਕਹਿ ਰਿਹਾ ਭਗਵੰਤ ਮਾਨ ਵੀ ਵਿਰੋਧੀ ਧਿਰ ਚਾਹੀਦੀ ਆ ਜਮਹੂਰੀਅਤ ਲਈ, ਤੁਹਾਨੂੰ ਅੰਦਰ ਬਿਠਾਉਣ ਦੀ ਗੱਲ ਕੀਤੀ ਆ, ਜਮਹੂਰੀਅਤ ਤੇ ਤਾਂ ਹੁੰਦੀ ਆ ਜੇ ਵਿਰੋਧੀ ਧਿਰ। ਦੂਜੇ ਪਾਸੇ ਮਤਾ ਪਾਸ ਕਰਕੇ ਵੀ ਜੋ ਇਹਨਾਂ ਨੇ ਵਿਘਨ ਪਾਇਆ ਰਾਜਪਾਲ ਦੇ ਭਾਸ਼ਣ 'ਚ, ਉਹ ਜਿਹੜੀ ਮਰਿਆਦਾ ਕਮੇਟੀ ਆ ਉਹਨੂੰ ਭੇਜਤਾ ਉਹਨਾਂ ਤੇ ਐਕਸ਼ਨ ਲੈਣ ਲਈ। ਤੁਸੀਂ ਇਹ ਦੇਖ ਲਓ ਮੋਦੀ ਵਾਲੀ ਕਾਰਜਸ਼ੈਲੀ ਆ ਜਿਹੜੀ ਉਹੀ ਬਿਲਕੁਲ ਇੱਥੇ ਧੱਕੀ ਜਾ ਰਹੀ ਆ।
ਜੀ
ਜਿਹੀ ਜੀ ਵੀ ਜਿੰਨੇ ਨੂੰ ਵਿਰੋਧੀ ਧਿਰ ਉਹਦੀ ਜ਼ੁਬਾਨ ਬੰਦੀ ਕੀਤੀ ਜਾ ਰਹੀ ਆ, ਉਹਨੂੰ ਜਲੀਲ ਕੀਤਾ ਜਾ ਰਿਹਾ ਜੀ।
ਜੀ ਮਾਲੀ ਸਾਹਿਬ, ਪਿਛਲੇ ਦਿਨੀ ਉਹ ਵੀ ਚੱਲੀ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਹੋਟਲ ਹੈ ਤੇ ਮਾਨ ਸਾਹਿਬ ਕਹਿੰਦੇ ਸੀ ਕਿ ਇਹਨੂੰ ਵੀ ਬੜੀ ਗਲਤ ਤਰਜੀਹਾਂ ਦੇ ਨਾਲ ਬਣਾਇਆ ਗਿਆ ਸੀ, ਦੇਖਾਂਗੇ ਸਾਰੇ ਵਰਤਾਰੇ ਨੂੰ। ਤੇ ਦੂਜੇ ਪਾਸੇ ਅਕਾਲੀਆਂ ਨੇ ਵੀ ਚੈਲੰਜ ਕੀਤਾ ਸੀ ਕਿ ਢਾਉਣ ਦੀ ਤਾਂ ਬੜੀ ਦੂਰ ਦੀ ਗੱਲ ਹੈ, ਤੁਸੀਂ ਗੇਟ ਨੂੰ ਹੀ ਹੱਥ ਲਾ ਕੇ ਦਿਖਾ ਦਿਓ। ਉਹ ਵੀ ਮਸਲਾ ਹਜੇ ਵਿੱਚ ਹੀ ਅਟਕਿਆ ਪਿਆ, ਉਹ ਵੀ ਕਹਿੰਦੇ ਸੀ ਡੈਫਾਮੇਸ਼ਨ ਕਰਾਂਗੇ।
ਦੇਖੋ ਜੀ, ਪੰਜਾਬ ਵਿਧਾਨ ਸਭਾ ਨੇ ਦੋ ਵਾਰ ਮਤਾ ਪਾਸ ਕੀਤਾ, ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ। ਪੰਜਾਬ ਵਿਧਾਨ ਸਭਾ ਸਰਕਾਰ ਨੂੰ ਹਦਾਇਤ ਕਰਦੀ ਹੈ, ਕੈਪਟਨ ਸਾਹਿਬ ਵੇਲੇ ਵੀ, ਬਾਦਲ ਸਾਹਿਬ ਵੇਲੇ ਵੀ, ਕਿ ਪੰਜਾਬ ਸਰਕਾਰ ਉਹ ਪਾਣੀਆਂ ਦੀ ਕੀਮਤ ਵਸੂਲਣ ਲਈ ਯੋਗ ਕਾਰਵਾਈ ਕਰੇ। ਆਮ ਆਦਮੀ ਪਾਰਟੀ ਵੀ ਉਹਦੇ ਨਾਲ ਸਹਿਮਤ ਸੀ ਤੇ ਸਾਰੀ ਲੜਾਈ ਆ ਕੇ ਜਿਹੜਾ ਇਹਨਾਂ ਦਾ ਬਾਲਾ ਸਾਹਿਬ ਵਾਲਾ ਫਾਰਮ ਆ, ਉਹਨੂੰ ਜਿਹੜੀ ਕੱਸੀ ਨਿਕਲੀ ਆ ਉਹ ਤੇ ਆ ਕੇ ਫੋਕਸ ਹੋ ਗਈ, ਉਹ ਤੇ ਮਾਣਹਾਨੀ ਦੇ ਮੁਕੱਦਮੇ ਦਰਜ ਹੋਣ ਲੱਗ ਗਏ।
ਇਸੇ ਤਰ੍ਹਾਂ ਦੇਖੋ ਲੀਡਰ ਲਾਹਾ ਲੈਂਦੇ ਨੇ, ਲੁੱਟ ਕੱਲੀ ਇਹ ਥੋੜ੍ਹਾ ਵੀ ਆਮ ਬੰਦਿਆਂ ਤੋਂ ਪੈਸੇ ਇਕੱਠੇ ਕਰ ਲਏ ਜਾਂ ਭ੍ਰਿਸ਼ਟਾਚਾਰ ਹੋ ਗਏ। ਤੁਸੀਂ ਇੱਕ ਨੀਤੀ ਦਾ ਨੱਕ ਬਦਲ ਦਿੰਦੇ ਹੋ, ਉਹਨੂੰ ਮੋੜਾ ਦੇ ਕੇ ਉਹਦੇ ਅਨੁਸਾਰ ਫਿਰ ਜੋ ਤੁਸੀਂ ਉਸਾਰਦੇ ਹੋ ਉਹਦੇ ਵਿੱਚ ਤੁਹਾਨੂੰ ਕਰੋੜਾਂ ਦਾ ਫਾਇਦਾ ਹੁੰਦਾ। ਹੁਣ ਉਹਦੇ ਸੰਬੰਧੀ ਬੰਤੀ ਰਮਾਣਾ ਪ੍ਰੈਸ ਕਾਨਫਰੰਸ ਕਰ ਰਿਹਾ ਵੀ ਉਹ ਅਕਾਲੀ ਦਲ ਦਾ ਉਹ ਹੋਟਲ ਵੀ ਅਕਾਲੀ ਦਲ ਦਾ ਬੁਲਾਰਾ ਜਾਂ ਜਨਰਲ ਸਕੱਤਰ ਉਹਦੇ ਬਾਰੇ ਬੋਲੇ। ਜਿਹੜੀ ਕੰਪਨੀ ਦਾ ਉਹਨਾਂ ਦਾ ਕੋਈ ਸੀਈਓ ਹੋਊ, ਉਹਨਾਂ ਦਾ ਮੈਨੇਜਰ ਹੋਊ ਜਾਂ ਕੋਈ ਉਹਨਾਂ ਦਾ ਵਕੀਲ ਹੋਵੇ, ਉਹ ਉਹਨਾਂ ਗੱਲਾਂ ਦਾ ਜਵਾਬ ਦੇ ਦੇ। ਕਿਉਂਕਿ ਜੋ ਕੁਛ ਇਹਨਾਂ ਨੇ ਬਣਾਇਆ ਨੀਤੀ ਘੜ ਕੇ ਬਣਾਇਆ, ਕਾਨੂੰਨ ਅਨੁਸਾਰ ਇਹ ਬਣਾਇਆ। ਜੇ ਗਿੱਦੜਬਾਹੇ ਵਾਲੇ ਰਾਜੇ ਨੇ ਉਦੋਂ ਜਿਹੜਾ ਰਾਜਸਥਾਨ ਦਾ ਚੌਧਰੀ ਸੀ ਇੰਚਾਰਜ, ਉਹਦੇ ਰਾਹੀਂ ਰਾਜਸਥਾਨ ਤੋਂ ਮਹਿੰਗੀਆਂ ਬਾਡੀਆਂ ਲਵਾਈਆਂ ਨੇ ਬੱਸਾਂ ਦੀਆਂ, ਜਿਹੜੀਆਂ ਪੰਜਾਬ 'ਚ ਇੱਥੇ ਕਿੰਨੀਆਂ ਸਸਤੀਆਂ ਲੱਗਦੀਆਂ ਸੀ, ਉਹ ਵੀ ਕਿਸੇ ਕਾਨੂੰਨ ਦੇ ਅਨੁਸਾਰ ਹੀ ਕੀਤਾ ਹੋਊ ਨਾ। ਹੁਣ ਉਹ ਜਿਹੜੀ ਸੰਸਥਾ ਉਹ ਵੀ ਕਿਤੋਂ ਪ੍ਰਵਾਨਿਤ ਹੋਊ ਕੇਂਦਰ ਵੱਲੋਂ ਜਾਂ ਕਿਸੇ ਹੋਰ ਪੱਖੋਂ। ਠੀਕ ਆ, ਤੁਸੀਂ ਜਾਂਚ ਕਰੋ, ਤੁਸੀਂ ਕਹੀ ਜਾਣਾ ਮੈਂ ਕੱਚੇ ਪੈਰੀ ਨਹੀਂ ਹੱਥ ਪਾਉਂਦਾ। ਤੁਸੀਂ ਕੱਚੇ ਪੈਰੀ ਤਾਂ ਸਿੰਗਲੇ ਨੂੰ ਵੀ ਨਹੀਂ ਹੱਥ ਪਾਇਆ ਸੀ ਆਪਣੇ ਨੂੰ। ਕੱਚੇ ਪੈਰੀ ਆਪਰੇਸ਼ਨ ਲੋਟਸ ਦੇ ਖਿਲਾਫ ਵੀ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਨਹੀਂ ਸੱਦਿਆ ਸੀ। ਕੱਚੇ ਪੈਰੀ ਤੁਸੀਂ ਸਰਾਰੀ ਦੇ ਉੱਤੇ ਵੀ ਕਮੇਟੀ ਦੀ ਜਾਂਚ ਨਹੀਂ ਬਿਠਾਈ ਸੀ। ਕੱਚੇ ਪੈਰੀ ਤੁਸੀਂ ਸ਼ਾਮਲਾਟਾਂ ਵੀ ਨਹੀਂ ਛਡਾਉਣ ਲੱਗੇ ਸੀ। ਮੁੜ ਕੇ ਜਦੋਂ ਤੁਹਾਡੇ ਦੋ ਮੰਤਰੀ ਵਿੱਚ ਫਸ ਗਏ, ਬਾਨਵੇਂ ਏਕੜ ਜ਼ਮੀਨ ਪਠਾਨਕੋਟ ਵੱਲ ਪ੍ਰਾਈਵੇਟ ਬੰਦਿਆਂ ਨੂੰ ਦੇਤੀ, ਇੱਕ ਅਫਸਰ ਨੂੰ ਇੱਕ ਹਫ਼ਤੇ 'ਚ ਦੇ ਦੇ ਤਰੱਕੀਆਂ, ਉਹ ਤੋਂ ਕੰਮ ਕਰਾ ਕੇ ਰਿਟਾਇਰਮੈਂਟ ਤੋਂ ਚਾਰ ਦਿਨ ਪਹਿਲਾਂ, ਮੁੜ ਕੇ ਜੀ ਉਹਦੇ ਖਿਲਾਫ ਕੇਸ ਹੋ ਗਿਆ ਜੀ, ਉਹਦੇ ਖਿਲਾਫ ਕੇਸ ਹੋ ਗਿਆ। ਕੋਈ ਗੱਲ ਲੱਭਦੀ ਆ ਮੁੜ ਕੇ ਵੀ ਕਿਸੇ ਦਾ ਕੁਛ ਬਣਿਆ? ਫੇਰ ਇਹ ਕਹਿੰਦੇ ਵੀ ਮੁੱਖ ਮੰਤਰੀ ਨੂੰ ਐਲਾਨਵੰਤ ਕਿਉਂ ਕਹਿੰਦੇ ਆ? ਉਹ ਚੈਲੰਜ ਕਰਦੇ ਨੇ, ਤੂੰ ਢਾਉਣ ਦੀਆਂ ਗੱਲਾਂ ਛੱਡ, ਤੂੰ ਗੇਟ ਨੂੰ ਹੱਥ ਲਾ ਕੇ ਦਿਖਾ। ਕਿਉਂਕਿ ਕਾਨੂੰਨ ਕਹਿੰਦਾ ਹੁੰਦਾ ਇਹ, ਹਮੇਸ਼ਾ ਹੀ ਕਹਿੰਦਾ ਹੁੰਦਾ ਇਹ, ਜਦੋਂ ਪਾਣੀਆਂ ਬਾਰੇ ਵੀ ਬਹਿਸ ਹੋਈ ਆ, ਕਹਿੰਦਾ ਮੇਰਾ ਸਾਰਾ ਕੁਝ ਯਾਦ ਆ, ਮੈਂ ਕਾਗਜ਼ ਲੈ ਕੇ ਵੀ ਨਹੀਂ ਜਾਂਦਾ। ਭਲਿਆ ਮਾਨਸਾ, ਜੇ ਤੂੰ ਉਹਨਾਂ ਨੂੰ ਕਹਿਣਾ ਪੰਜਾਬੀ ਦਾ ਟੈਸਟ ਪਾਸ ਕਰਨ, ਪੰਜਾਬੀ ਦਾ ਟੈਸਟ ਪਾਸ ਤਾਂ ਤੂੰ ਦਸਵੀਂ ਪਾਸ ਦੀ ਜਿਹੜੀ ਸ਼ਰਤ ਆ ਉਹ ਨੌਕਰੀਆਂ ਤੇ ਤਾਂ ਲਾਈ ਨਹੀਂ ਪੰਜਾਬ 'ਚ। ਤੂੰ ਕਿਹੜਾ ਬਾਰ੍ਹਵੀਂ ਪਾਸ ਆ, ਤੂੰ ਵੀ ਬਾਰ੍ਹਵੀਂ ਫੇਲ ਹੋਆ। ਮਤਲਬ ਤੁਸੀਂ ਇੱਕ ਦੂਜੇ ਦੀ ਯੋਗਤਾ ਦਾ ਪੈਮਾਨਾ ਕੀ ਮਿੱਥਦੇ ਹੋ? ਉਧਰੋਂ ਬਾਜਵਾ ਸਾਹਿਬ ਕਹਿੰਦੇ ਨੇ ਕਿਹਾ ਜਾ ਮਟੀਰੀਅਲ ਆ ਗਿਆ। ਮਤਲਬ ਤੁਸੀਂ ਉਸ ਨੂੰ ਕਹੋ ਵੀ ਨਵੇਂ ਬੰਦੇ ਨੇ, ਅਣਜਾਣ ਨੇ, ਇਹਨਾਂ ਨੂੰ ਸਿਆਸਤ ਦਾ ਪਤਾ ਨਹੀਂ, ਨੀਤੀਆਂ ਦਾ ਪਤਾ ਨਹੀਂ, ਇਹ ਕਿਵੇਂ ਲਾਗੂ ਕਰਨੀਆਂ ਨੇ ਉਹਦਾ ਨਹੀਂ ਪਤਾ। ਠੀਕ ਆ, ਤੁਸੀਂ ਜਦੋਂ ਤੇ ਸਪੀਕਰ ਨੇ ਇੱਕ ਮੀਟਿੰਗ ਕੀਤੀ ਸੀ ਵੀ ਐਮ ਐਲ ਏ ਨਾਲ ਟ੍ਰੇਨਿੰਗ ਕੈਂਪ ਲੱਗੂਗਾ, ਉਦੋਂ ਤਾਂ ਬਾਜਵਾ ਸਾਹਿਬ ਵੀ ਕਹਿੰਦੇ ਸੀ ਵੀ ਹਾਂ ਲੱਗਣਾ ਚਾਹੀਦਾ ਜੀ, ਇਹਦਾ ਵਿਰੋਧੀ ਧਿਰ ਨੂੰ ਵੀ ਫਾਇਦਾ, ਸਾਰਿਆਂ ਨੂੰ ਵੀ ਫਾਇਦਾ। ਜਾਣੀ ਤੁਸੀਂ ਜਿਹਨੂੰ ਆਪਾਂ ਕਹਿ ਦਈਏ ਪੱਲੇ ਨਹੀਂ ਢੇਲਾ ਕਰਦੀ ਮੇਲਾ ਮੇਲਾ, ਸੁੱਕੀ ਬੜੇ ਪਕਾਈ ਜਾਓ ਜੀ, ਇੱਕ ਇੱਕ ਸੋਚਾ ਛੱਡ ਦੋ, ਜਦੋਂ ਉਹ ਹੁੰਦਾ ਨਵਾਂ ਫੇਰ ਛੱਡ ਦੋ।
ਹੁਣ ਹੁਣ ਐਫ ਆਈ ਆਰ ਵਾਲੀ ਗੱਲ ਤੇ ਫਸ ਰਿਹਾ ਜੀ ਭਗਵੰਤ ਮਾਨ। ਕਿਸਾਨਾਂ ਦੀ ਜਿਹੜੀ ਵਿਚੋਲਗੀ ਕੀਤੀ ਆ, ਕੀ ਕੀਤੀ ਆ, ਫਸ ਰਿਹਾ ਸੀ। ਜਿਹੜੇ ਇਹਨਾਂ ਨੇ ਆਪ ਬਿਆਨ ਦਿੱਤੇ ਨੇ, ਟੀਵੀਆਂ ਤੇ ਜਾ ਕੇ ਦਿੱਤੇ ਨੇ, ਇਹ ਵੀ ਬੋਲਿਆ ਵੀ ਅਸੀਂ ਕਣਕ ਐਮ ਐਸ ਪੀ ਤੇ ਖਰੀਦ ਰਹੇ ਹਾਂ ਜੀ ਦਿੱਲੀ, ਸੌ ਕਰੋੜ ਰੁਪਇਆ ਕੱਢ ਕੇ ਰੱਖਤਾ। ਬਾਈ ਫਸਲਾਂ ਦੇ ਸਰਕਾਰ ਪੰਜਾਬ ਦੀ ਕਿਉਂ ਨਹੀਂ ਦੇ ਸਕਦੀ ਜੀ ਐਮ ਐਸ ਪੀ? ਜਾਂ ਗੈਪ ਪੂਰਾ ਜਿਹੜਾ ਹੁਣ ਕਹਿੰਦਾ ਬੋਨਸ ਦੇ ਸਕਦੇ ਆ, ਦੇ ਦੇ ਬੋਨਸ ਉਹਨਾਂ। ਜੇ ਛੱਬੀ ਸੌ ਸੋਲਾਂ ਰੁਪਏ ਕਣਕ ਤੁਸੀਂ ਕਹਿੰਦੇ ਹੋ ਦਿੱਲੀ ਅਸੀਂ ਖਰੀਦੀ ਆ, ਇੱਕ ਕਿੱਲੋ ਕਣਕ ਨਹੀਂ ਖਰੀਦੀ, ਬੋਲੀ ਨਾ ਉਹਦੀ ਮੀਡੀਆ ਦੀ ਸੰਗੀ ਨੱਪੀ ਹੋਈ ਆ। ਸਾਡਾ ਕੋਈ ਖੋਜ ਪੜਤਾਲ ਹੈ ਨਹੀਂ। ਹੁਣ ਪੰਜਾਬ 'ਚ ਕਹਿਣ ਲੱਗ ਗਿਆ ਵੀ ਪ੍ਰਾਈਵੇਟ ਸਕੂਲ ਛੱਡ ਛੱਡ ਕੇ ਸਰਕਾਰਾਂ 'ਚ ਆ ਰਹੇ ਨੇ। ਦਿੱਲੀ ਬਾਰੇ ਬੋਲੀ ਗਿਆ, I S ਦਾ ਅਫਸਰ ਤੇ ਰਿਕਸ਼ੇ ਚਾਲਕ ਦਾ ਮੁੰਡਾ ਜਿਹੜੇ ਇੱਕ ਬੈਂਚ ਤੇ ਬਹਿੰਦੇ ਨੇ, ਨਾ ਕਦੇ ਕਿਸੇ ਦੀ ਫੋਟੋ ਆਈ ਆ, ਨਾ ਕਦੇ ਤੱਥ ਆਇਆ, ਨਾ ਕੋਈ ਅੰਕੜਾ ਆਇਆ। ਸੋ ਇਸ ਰੂਪ ਦੇ ਵਿੱਚ ਲੋਕਾਂ ਨੂੰ, ਲੋਕ ਅੱਕੇ ਪਏ ਨੇ ਬਹੁਤ ਬੁਰੀ ਤਰ੍ਹਾਂ। ਇਸ ਕਰਕੇ ਜੇ ਤੁਸੀਂ ਸੂਬੇ ਦੇ ਵਿੱਚ ਅਮਨ ਸ਼ਾਂਤੀ ਵੀ ਬਹਾਲ ਕਰਨੀ ਆ, ਉਹਦੇ ਲਈ ਵੀ ਤੁਹਾਨੂੰ ਮੁੱਦਿਆਂ ਦੀ ਸਿਆਸਤ ਆ ਜਿਹੜੀ ਉਹ ਉਭਾਰਨੀ ਪੈਣੀ ਆ, ਜਵਾਬਦੇਹੀ ਦੀ ਸਿਆਸਤ ਉਭਾਰਨੀ ਪੈਣੀ ਆ। ਜਿਹੜਾ ਕਹਿੰਦਾ ਸੀ ਮੈਂ ਲੋਕ ਸਵਾਲ ਪੁੱਛਣ ਲਾਤੇ, ਮੈਂ ਲੋਕਾਂ ਨੂੰ ਇਹ ਦੱਸਤਾ ਵੀ ਗਰੰਟਾਂ ਕੀ ਹੁੰਦੀਆਂ ਨੇ, ਹੁਣ ਕਹਿੰਦਾ ਕਿਸੇ ਸਵਾਲ ਦਾ ਵੀ ਜਵਾਬ ਦੇਣਾ, ਕਿਸੇ ਸਵਾਲ ਦਾ ਨਹੀਂ ਜਵਾਬ ਦੇਣਾ, ਮੈਂ ਵੀ ਨਹੀਂ ਦੇਣਾ ਕਹਿੰਦਾ ਇਹਨਾਂ ਨੇ ਕਿਸੇ ਸਵਾਲ ਦਾ ਜਵਾਬ। ਹੁਣ ਇਹ ਕੀ ਰਵੱਈਆ ਜੀ, ਮੈਨੂੰ ਤੁਸੀਂ ਇਹ ਦੱਸੋ। ਮਤਲਬ ਕੋਈ ਮੁੱਖ ਮੰਤਰੀ ਦੇ ਅਹੁਦੇ ਦੀ ਯੋਗਤਾ ਵਾਲੀ ਜਿਹੜਾ ਉਹਦਾ ਡੈਕੋਰਮ ਹੁੰਦਾ, ਮਿਆਰ ਹੁੰਦਾ, ਉਹਦੇ ਲੈਵਲ ਦੀ ਕੋਈ ਗੱਲ ਤਾਂ ਤੁਸੀਂ ਕਰਕੇ ਦਿਖਾਓ ਜੀ। ਉਹ ਹਾਲ ਬੜੇ ਮਾੜੇ ਨੇ ਭੰਗੂ ਸਾਹਿਬ, ਮਤਲਬ ਬਹੁਤ ਕੰਗਾਲੀ ਆ ਜਿਹੜੀ ਸਾਡੇ ਸਿਰ ਚੜ੍ਹ ਕੇ ਬੋਲ ਰਹੀ ਆ, ਜਿਹਦਾ ਪੰਜਾਬ ਵਿਧਾਨ ਸਭਾ ਐਨ ਪੂਰਾ ਸਾਕਾਰ ਰੂਪ ਜੀ।
ਜੀ ਬਿਲਕੁਲ ਬਿਲਕੁਲ। ਦੂਜੇ ਪਾਸੇ ਮਾਲੀ ਸਾਹਿਬ, ਪੰਜਾਬ ਦੀਆਂ ਤਾਂ ਸਮੱਸਿਆਵਾਂ ਬੜੀਆਂ ਨੇ, ਜੇਕਰ ਸਾਰੇ ਹੀ ਸਿਆਸਤਦਾਨ ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਅਸੀਂ ਤਾਂ ਪੰਜਾਬ ਦੇ ਲਈ ਲੜਨ ਮਰਨ ਦੇ ਲਈ ਤਿਆਰ ਹਾਂ, ਅਸੀਂ ਤਾਂ ਕਦੇ ਪਿੱਛੇ ਰਹਿਣ ਵਾਲੇ ਨਹੀਂ, ਇਹੋ ਜਿਹੇ ਸਿਆਸਤਦਾਨ ਮਿਲ ਕੇ ਵੀ ਹਿੰਮਤ ਕਰਨ ਤਾਂ ਵੀ ਸਮੱਸਿਆਵਾਂ ਦਾ ਉਹ ਹੱਲ ਨਹੀਂ ਨਿਕਲਣਾ ਹੈਗਾ। ਐਡੀ ਵੱਡੀਆਂ ਸਮੱਸਿਆਵਾਂ ਨੇ, ਪਰ ਸਿਆਸਤਦਾਨਾਂ ਦੇ ਲਈ ਤਾਂ ਕਿਤੇ ਨਾ ਕਿਤੇ ਕੁਰਸੀ ਵੀ ਫਿਰ ਉਹ ਪਿਆਰੀ ਹੋ ਜਾਂਦੀ ਹੈ ਤੇ ਬੜੀਆਂ ਗੱਲਾਂ ਵਿੱਚ ਆ ਜਾਂਦੀਆਂ ਨੇ ਸਿਆਸਤ ਦੇ ਵਿੱਚ, ਉਸ ਪਾਸੇ ਵੱਲ ਵਧਣਾ ਵੀ ਨਹੀਂ ਚਾਹੁੰਦੇ ਜਿਹੜੀ ਪੰਜਾਬ ਦੀ ਅਸਲ ਸਮੱਸਿਆ ਹੈਗੀ ਹੈ, ਬੁਨਿਆਦੀ ਜੜ ਹੈਗੀ ਹੈ। ਸੋ ਤੁਸੀਂ ਸਾਰੀ ਗੱਲਾਂ ਤੇ ਮਾਲੀ ਸਾਹਿਬ ਗੱਲਬਾਤ ਕਰਨ ਦੇ ਲਈ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ ਭੰਗੂ ਸਾਹਿਬ, ਤੁਹਾਡਾ ਵੀ ਧੰਨਵਾਦ।
ਜੀ ਧੰਨਵਾਦ ਮਾਲੀ ਸਾਹਿਬ।